ਚੱਲ ਪਿੰਦਰਾ, ਘਰ ਜਾ ਕੇ ਨਾ ਚਾਹ ਚੂ ਪੀਏ ਯਾਰ ਘੁੱਟ ਹੈ।
ਹੋਰ।
ਗਿਆ ਵੇਖ ਲਾ, ਦਿਮਾਗ ਖਰਾਬ ਹੋ ਗਿਆ ਕਿ ਨਹੀਂ ਉੱਥੇ?
ਥੱਕ ਹੀ ਗਏ ਆਂ।
ਹੈਂ, ਧੁੱਪੇ ਨਾ ਕਰ ਉਹ ਤੇ ਛਾਵੇਂ ਲਾ।
ਨਹੀਂ, ਅੰਦਰੇ ਕਰ।
ਆਹੋ, ਸੀਟਾਂ ਤਪ ਜਾਂਦੀਆਂ ਪੁੱਤ, ਖਰਾਬ ਹੋ ਜਾਂਦੀਆਂ ਮੁੜ ਕੇ। ਓਏ ਆਹ ਕੋ ਵੇਖਿਆ ਹੀ ਉਹ ਆ ਉਹਦੇ ਕੰਮ ਵੇਖੀ ਸ਼ਨੀ ਦੇ ਹੈ ਵੀ ਤੂੰ ਇੱਥੇ ਲੂਣ ਵਾਸਤੇ ਸੁੱਟ ਗਿਆ ਤੇ ਕੁਤਰ ਕੇ ਤੇ ਗਾੜੀ ਪਾ ਜਾ ਇਹਨਾਂ ਦੇ।
ਜੇ ਨਹੀਂ ਪਾਉਣੇ ਤੇ ਤੂੰ ਦੱਸ ਹੀ ਦੇ ਕਿਸੇ ਨੂੰ।
ਮੈਨੂੰ ਸਿਰ ਮੈਨੂੰ ਮੈਨੂੰ ਦੱਸ ਸਿਰੇ ਕਹਿੰਦਾ ਕੋਈ ਨੀ ਤੁਸੀਂ ਜਾਓ, ਇਹ ਤੇ ਮੈਂ ਕੰਮ ਕੀਤਾ ਖੜਾ ਤੁਹਾਡੇ ਮਗਰ ਮਗਰ ਹੀ। ਪਤਾ ਨਹੀਂ ਹੁਣ ਹੈ ਕਿੱਥੇ ਹੀ ਓਏ। ਚਲਾ ਭਲਾ ਵੇਖੀਏ। ਜੀਵਨ ਪਾਣੀ ਲੈ ਕੇ ਆਇਓ। ਮੇਰੀ ਸੁਣ ਲੈ ਗੱਲ।
ਹਾਂਜੀ।
ਆਉਂਦੀ ਆ ਨਾ, ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦੇ।
ਕੋਈ ਨਹੀਂ, ਦੱਸ ਦੇਣਾ ਮੈਂ।
ਠੀਕ ਨੀ, ਜੋ ਉੱਥੇ ਬਣਿਆ ਵਾ ਇਹਦੇ ਨੇ ਮੇਰਾ ਸਿਰ ਬੜਾ ਖਾਣਾ ਵਾ।
ਐਵੇਂ ਨਾ ਤੁਸੀਂ ਇਦਾਂ ਕਰੋ, ਮੈਂ ਆਪੇ ਸਮਝਾ ਦਾਂਗਾ।
ਚੱਲ ਵੇਖ ਲੈ ਫਿਰ।
ਬੰਦੂਕ ਤੇ ਨਹੀਂ ਬੀੜੀ, ਪਰ ਆ ਜਾਂਦੇ ਨਾ ਇੱਕ ਵਾਰੀ ਤੁਹਾਨੂੰ ਲੱਗ ਲੋ ਜਾਂਦੀ, ਠੀਕ ਆ ਨਾ? ਉਹ ਚੰਗਿਆਂ ਨਾਲ ਚੰਗੇ ਤੇ ਮਾੜਿਆਂ ਨਾਲ ਮਾੜੇ।
ਮੈਨੂੰ ਦਬਕੇ ਨਾ ਮਾਰ, ਮੈਂ ਨੀ ਡਰਦੀ ਦਬਕੇ। ਮੇਰੇ ਤੇ ਦਬਾਅ ਪਾਉਣ ਡਈ ਆ ਤੂੰ ਕਿੱਡਾ, ਮੇਰੇ ਤੇ ਕੋਈ ਦਬਾਅ ਪਾਉਣ ਦੀ ਲੋੜ ਨਹੀਂ ਤੈਨੂੰ।
ਨਾ ਤੁਹਾਡੇ ਤੇ ਦਬਾਅ ਕਿੰਨੇ ਪਾਉਣਾ ਵਾ?
ਹਾਂ।
ਜੇ ਇਹ ਦਬਾਅ ਪਾਉਣਾ ਹੁੰਦਾ ਤੇ ਕਦੋਂ ਦਾ ਪਾ ਲੈਣਾ ਸੀਗਾ। ਤਾਂ ਹੀ ਤੇ ਮੇਰੀ ਕੁੜੀ ਨੂੰ ਦਬਕੇ ਨਾਲ ਰੱਖਿਆ ਵਾ ਹੈ। ਵਿਚਾਰੀ ਮਾਸਾ ਕੁ ਨਹੀਂ ਕਰ ਛੜੀ ਆ।
ਬੜੇ ਦਬਕੇ ਨਾਲ। ਜਿੱਦਾਂ ਦੀ ਤੂੰ ਬੋਲਦੀ ਏਦਾਂ ਤੇਰੀ ਕੁੜੀ ਬੋਲਦੀ।
ਵੇਖਾਂ ਹੁਣ।
ਮੰਮੀ, ਇਹ ਮਿੰਟ ਬਾਅਦ ਆਹੀ ਗੱਲ ਮੈਨੂੰ ਕਹਿ ਦਿੰਦੇ, ਤੇਰੀ ਮਾਂ ਨੇ ਤੈਨੂੰ ਆਹ ਸਿਖਾਇਆ, ਤੇਰੀ ਮਾਂ ਨੇ ਤੈਨੂੰ ਭੋਏ ਚੜਾਇਆ। ਪਤਾ ਨੀ ਮਾਂ ਨੇ ਕੀ ਇਹਨਾਂ ਦਾ ਵਿਗਾੜ।
ਮਾਂ ਨੇ ਕੀ ਕਰਤਾ?
ਦੱਸਣਾ ਚਾਹੀਦਾ, ਮਾਂ ਦਾ ਫਰਜ਼ ਆ ਦੱਸੇ ਵੀ ਇਸ ਤਰ੍ਹਾਂ ਬੋਲਣਾ, ਉੱਥੇ ਜਾ ਕੇ ਏਦਾਂ ਕੰਮ ਕਰਨਾ।
ਚੱਲ ਕੋਈ ਨਹੀਂ, ਇੰਨੀ ਮਾੜੀ ਆ ਨਾ ਮੇਰੀ ਧੀ, ਹੁਣ ਲੈ ਜਾਣੀ ਆ ਮੈਂ ਨਾਲ, ਠੀਕ ਆ ਨਾ? ਮੈਂ ਵੀ ਰਹਿਣ ਦੇਣੀ ਇੱਥੇ ਹੁਣ।
ਮੰਮੀ ਤੇ ਹੈ ਨਹੀਂ ਆ ਇੱਥੇ, ਚਲ ਮੈਂ ਹੀ ਪਾਣੀ ਦੇ ਆਉਣੀ ਆ, ਨਾਲੇ ਦੱਸ ਆਉਣੀ ਇਹਨਾਂ ਨੂੰ। ਪਤਾ ਨਹੀਂ ਕਿੱਥੇ ਗਏ ਆ। ਦੱਸ ਕੇ ਵੀ ਨਹੀਂ ਗਏ।
ਅੱਛਾ, ਜੇ ਤੂੰ ਖੜਨੀ ਆ ਨਾ ਤੇ ਲੈ ਜਾ, ਪਰ ਇਹ ਵੀ ਸੋਚ ਕੇ ਖੜੀ ਮੁੜ ਕੇ ਇਹ ਦਰਵਾਜ਼ੇ ਬੰਦ ਹੀ ਤੇਰੀ ਕੁੜੀ ਲਈ, ਆਹਾਂ ਨਹੀਂ ਉਹ ਕੁੜੀ ਮੁੜ ਕੇ ਰੱਖਣੀ।
ਅੱਛਾ, ਇਹ ਗੁੱਡੇ ਗੁੱਡੀਆਂ ਦਾ ਖੇਡ ਵਾ ਨਾ, ਜਦੋਂ ਜੀ ਕੀਤਾ ਦਰਵਾਜ਼ੇ ਬੰਦ ਕਰ ਲਏ, ਜਦੋਂ ਜੀ ਕਰਤਾ ਦਰਵਾਜ਼ੇ ਖੋਲ ਲਏ ਨਾ। ਤੁਹਾਨੂੰ ਦੇ ਮੱਤ ਦਵਾਂਗੇ, ਠੀਕ ਆ ਨਾ?
ਕੋਈ ਮੱਤ ਨਹੀਂ ਦੇਣ ਨੂੰ, ਮੈਨੂੰ ਕੋਈ ਜੰਮਿਆ ਹੀ ਤੇ ਨਾ ਮੈਂ ਕਿਸੇ ਦੀ ਮੱਤ ਲਈ ਤੇ ਨਾ ਮੈਂ ਕਿਸੇ ਨੂੰ ਕਰਨ ਦੇਣੀ ਆ ਗੱਲ।
ਆਹੋ, ਆਪਣੀ ਮੁਖਤਾਰੀ ਝਾੜ ਛੜੀ ਨਾ ਸਾਰੀ ਉਮਰ ਘਰ ਦੇ ਵਿੱਚ।
ਹਾਂ,
ਕੋਈ ਗੱਲ ਨਹੀਂ, ਹੁਣ ਵਾਹ ਪਤਾ ਕਿਹਦੇ ਨਾਲ ਪਿਆ ਜੀਵਨ ਨਾਲ। ਹੁਣ ਦੱਸੂਗੀ ਪਤਾ।
ਕੋਈ ਨਹੀਂ, ਮੈਂ ਵੀ ਲਖਬੀਰ ਕੌਰ ਆ, ਮੈਂ ਤੈਨੂੰ ਗੱਲ ਕਰਕੇ ਦੱਸੂਗੀ।
ਕੋਈ ਨਹੀਂ ਲਖਬੀਰ ਕੌਰੇ, ਵੇਖ ਲੂੰਗੀ ਤੈਨੂੰ ਮੈਂ ਵੀ, ਠੀਕ ਆ ਨਾ?
ਆਹੋ ਆਹ, ਕੋਈ ਗੱਲ ਨਹੀਂ।
ਹੁਣ ਪੇਚਾ ਤੇਰਾ ਚੰਗੇ ਥਾਂ ਤੇ ਪੈ ਗਿਆ ਵਾ।
ਹਾਂ, ਕੋਈ ਗੱਲ ਨਹੀਂ, ਮੈਂ ਨੀ ਡਰਦੀ ਹੁੰਦੀ ਇਸ ਜੇ ਰੋਬ ਨੀ ਪਵਾਉਂਦੀ।
ਆਹ ਤੇ ਹਾਂ ਹੀ ਨਹੀਂ ਪਾਉਂਦੇ ਰੋਬ, ਠੀਕ ਆ ਨਾ? ਸਾਨੂੰ ਲੋੜ ਰੋਬਾਂ ਦੀ।
ਹਾਂ।
ਚੱਲ ਪੁੱਤ, ਹੋ ਤੂੰ ਤਿਆਰ, ਪਾ ਬੈਗ ਵਿੱਚ ਕੱਪੜੇ।
ਮੰਮੀ, ਮੈਂ ਇਹ ਥੋੜੀ ਕਿਹਾ ਸੀ ਵੀ ਨਾਲ ਚੱਲ ਜਾਊਂਗੀ, ਮੈਂ ਤੇ ਆਖਿਆ ਚਲ ਓਦਾਂ ਬੰਦਾ ਸਮਝ ਜੇ।
ਨਹੀਂ ਇੰਨਾ ਨਹੀਂ ਸਮਝਣਾ ਹੈ।
ਨਹੀਂ, ਮੇਰੀ ਗੱਲ ਸੁਣ, ਤੂੰ ਹਾਂ ਮੱਤਾਂ ਦੇਣੀ, ਕੋਈ ਚੱਜ ਦੀ ਮੱਤ ਵੀ ਦੇ ਦਿਆ ਕਰ।
ਕੀ ਮੱਤ ਦਵਾਂ? ਦਾਜ ਤੱਕ ਤੇ ਮੈਨੂੰ ਗਿਣਾ ਤੇ ਆ ਕਿ ਤੁਸੀਂ ਦਿੱਤਾ ਕੀ ਸੀਗਾ ਹੈ, ਹੋਰ ਮੱਤ ਕਾਹਦੀ ਦਵਾਂ?
ਫਿਰ ਭੱਜ ਭੱਜ ਕੇ ਕੰਮ ਵੀ ਕਰਦੀਆਂ ਨੇ, ਜਿੰਨਾ ਦਾਜ ਨਹੀਂ ਲਿਆਂਦੇ ਹੁੰਦੇ, ਕਿਤੇ ਸੋਹਣੇ ਘਰ 'ਚ ਬਹਿ ਗਈ ਜਾਂ ਤੇ ਉਹ ਘਰ ਸਫਾਈ ਕਰੋ, ਉਹ ਜਿਹੜਾ ਕੰਮ ਨਹੀਂ ਉਹ ਕਰੋ, ਆਪਣਾ ਘਰ ਸਾਂਭੋ।
ਨਾ ਕਿਉਂ ਨਹੀਂ ਸਫਾਈ ਕਰਦੀ ਮੇਰੀ ਧੀ? ਵੇਖਾਂ ਸ਼ੀਸ਼ੇ ਵਾਂਗੂ ਘਰ ਲਿਸ਼ਕਣ ਡਿਆ।
ਆਖਿਆ ਕੰਮ ਕਰਦੀ, ਜਿਹੜਾ ਆਖਿਆ ਕੰਮ ਕਰਦੀ ਵੀ ਖਲਾਰੇ ਪਏ ਹੁੰਦੇ ਤੇ ਅੱਖਾਂ ਤੇ ਫੇਰ ਕਰਦੀ।
ਬਹੁਤ ਖਲਾਰੇ ਪਾਉਂਦੀ ਆ ਉਹ ਨਿਆਣੀ ਜੀ, ਉਹ ਖਲਾਰੇ ਪਾ ਪਾ ਰੱਖੇ ਉਹਨੇ।
ਹਾਂ
ਕੋਈ ਗੱਲ ਨਹੀਂ, ਦਵਾਂਗੇ ਮੱਤ ਤੁਹਾਨੂੰ ਚੱਜ ਨਾਲ। ਇੱਕ ਤੇ ਕੇਸ ਠੋਕੂੰਗੀ ਮੈਂ ਦਾਜ ਦਾ, ਠੀਕ ਆ ਨਾ?
ਹਾਂ, ਦੇ ਦੀ ਦੇ ਦੀ ਦੇ ਦੇ ਆਹੀ ਕੱਖ
ਵੇਖੀ ਕਿੱਦਾਂ ਲੋ ਲੱਗਦੀ ਫਿਰ। ਜਾ ਪੁੱਤ ਪਾ ਤੂੰ ਕੱਪੜੇ।
ਆਹ ਡੈਡੀ ਜੀ ਪਾਣੀ।
ਮੇਰੀ ਗੱਲ ਸੁਣ, ਆਵਾਜ਼ ਤੇਰੀ ਮਾਂ ਨੂੰ ਮਾਰੀ, ਉਹ ਕਿੱਥੇ ਗਈ ਆ?
ਉਹ ਤੇ ਘਰ ਹੈ ਨੀ ਗੇ।
ਕਿੱਥੇ ਗਏ ਆ ਉਹ?
ਪਤਾ ਨਹੀਂ ਡੈਡੀ ਜੀ, ਫੋਨ ਆਇਆ ਸੀਗਾ ਤੇ ਦੋਵੇਂ ਜਾਣੇ ਭੱਜ ਗਏ ਆ।
ਫੋਨ ਆਇਆ? ਕਿਹਦਾ ਆਇਆ ਸੀ?
ਫੋਨ ਅਮਨ ਦਾ ਆਇਆ ਸੀ, ਹੁਣ ਇਹ ਨਹੀਂ ਪਤਾ ਕਿ ਉੱਥੇ ਗਏ ਆ ਜਾਂ ਕਿਤੇ ਹੋਰ ਗਏ ਆ।
ਤੇ ਤੂੰ ਮੁੜ ਕੇ ਫੋਨ ਫਾਨ ਕਰਕੇ ਨਹੀਂ ਪੁੱਛਿਆ ਵੀ ਕਿੱਥੇ ਗਏ ਜੇ?
ਕੀਤਾ ਸੀ ਇਹਨਾਂ ਨੂੰ ਫੋਨ ਡੈਡੀ ਜੀ, ਪਰ ਇਹਨਾਂ ਨੇ ਫੋਨ ਹੀ ਨਹੀਂ ਚੁੱਕਿਆ। ਮੁੜ ਕੇ ਆਪਾਂ ਲਾਇਆ ਨਹੀਂ। ਹਾਂ ਤੇ ਆਪ ਬੜੀ ਟੈਨਸ਼ਨ ਆ, ਪਤਾ ਨਹੀਂ ਕੀ ਗੱਲ ਆ।
ਸਣੀ ਵੀ ਨਾਲ ਹੀ ਗਿਆ ਵਾ?
ਹਾਂਜੀ, ਦੋਵੇਂ ਜਾਣੇ ਗਏ ਆ।
ਤੁਹਾਡੇ ਹਿਸਾਬ ਨਾਲ ਕਿੱਥੇ ਗਏ ਹੋਣਗੇ?
ਵੀ ਜੇ ਘਰੋਂ ਜਾਣਾ ਸੀ ਤੇ ਸਾਨੂੰ ਤੇ ਦੋਵਾਂ ਜਣਿਆਂ ਨੂੰ ਦੱਸ ਦਿੰਦੇ ਸੀ ਕਿ ਉੱਥੇ ਫਾਹੇ ਲੱਗੇ ਹੈ, ਕੁਰਸੀਆਂ ਤੇ ਤੇ ਬੈਠੇ ਸੀ, ਵਾਰੀ ਆਉਣ ਤੇ ਸਾਡਾ ਕੰਮ ਹੋਣਾ ਸੀ।
ਚਲੋ
ਸਾਨੂੰ ਤੇ ਆਪ ਨੀ ਘਰ ਦੱਸ ਕੇ ਗਏ ਡੈਡੀ ਜੀ ਉਹ।
ਜਾਂ ਇਹਨੂੰ ਕੁੜੀ ਨੂੰ ਦੱਸ ਜਾਂਦੇ ਵੀ ਅਸੀਂ ਫਲਾਣੇ ਖੂਹ 'ਚ ਪੈਣ ਲੱਗੇ ਆ। ਘਰ ਕਮ ਸੇ ਕਮ ਘਰ ਗੱਲ ਤੇ ਗੱਲ ਦੱਸ ਕੇ ਜਾਣੀ ਚਾਹੀਦੀ ਹੈ ਵੀ ਅਸੀਂ ਕਿੱਥੇ ਚੱਲੇ ਆ।
ਕੋਈ ਨੀ, ਉਹ ਇੰਨੇ ਕਾਹਲੇ ਨਾ ਪਓ।
ਉਹ ਯਾਰ ਕੋ ਸੌ ਵਾਧਾ ਘਾਟਾ ਹੋ ਜਾਂਦਾ, ਬੰਦਾ ਮੁੜ ਕੇ ਕਿੱਧਰੋਂ ਜਾਊਗਾ?
ਉਹ ਫੋਨ ਕਰਕੇ ਪੁੱਛ ਲੈਨੇ ਆ, ਤੁਸੀਂ ਪਾਣੀ ਪੀਵੋ।
ਉਹੋ ਜੀ ਤੇਰੀ ਮਾਂ ਵਾ, ਉਹੋ ਜਿਹਾ ਤੇਰਾ ਭਰਾ ਵਾ, ਉਹਨੇ ਨੀ ਜ਼ਰੂਰੀ ਸਮਝਿਆ ਫੋਨ ਕਰਕੇ ਦੱਸਣ ਦਾ।
ਉਹ ਦੱਸੋ ਮੇਰਾ ਕੀ ਕਸੂਰ ਆ, ਤੁਸੀਂ ਮੇਰੇ ਗਲ ਪਈ ਜਾਣ ਡਏ ਹੋ।
ਓਏ ਅਕਲ ਦੇਣ ਡਿਆ, ਤੂੰ ਹੀ ਨਾ ਕਿਤੇ ਇਸ ਤਰ੍ਹਾਂ ਕਰੀ।
ਚੱਲ ਪੀ ਲਓ ਡੈਡੀ ਜੀ ਪਾਣੀ ਤੁਸੀਂ।
ਹੱਦ ਹੋਈ ਆ।
ਡਰਾਵੇ ਕਿਹਨੂੰ ਦੇਣੀ ਆ? ਤੂੰ ਕਰ ਲੈ ਕੇਸ ਜਿੱਥੇ ਕਰਨਾ ਕਰ ਲੈ, ਸਾਨੂੰ ਨੀ ਡਰ ਹੈਗਾ। ਅਸੀਂ ਕਿਹੜਾ ਤੇਰੇ ਕੋਲ ਦਾਜ ਲਿਆ ਵਾ ਜਿਹੜਾ ਸਾਨੂੰ ਕੇਸ ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ, ਤੇ ਕਰ ਲੈ ਜੋ ਕਰਨਾ।
ਕੋਈ ਗੱਲ ਨਹੀਂ, ਵਾਣ ਦੱਸੂਗਾ ਨਾ ਫਿਰ ਭੱਜਦਿਆਂ ਨੂੰ ਇੱਕੋ ਜਿਹਾ ਕਿ ਕਿੱਦਾਂ ਵਾ। ਗੱਲਾਂ ਵੇਖ ਕਿੱਦਾਂ ਕਰਦੀ ਟੁੱਪਰ ਟੁੱਪਰ। ਇਹ ਜਨਾਨੀ ਨੂੰ ਇੰਨਾ ਨਹੀਂ ਪਤਾ ਕਿ ਕੂਣਾ ਕਿੱਦਾਂ ਵਾ ਹੈ। ਅਕਸਰ ਇਹਦੀ ਮੈਂ ਕੁੜਮਣੀ ਲੱਗਣੀ ਆ, ਸਮਝਿਆ ਕੀ ਆ ਮੈਨੂੰ?
ਤੇ ਮੰਮੀ, ਮੈਂ ਜਿਹੜੀ ਇੱਥੇ ਇੰਨੇ ਔਖੇ ਦਿਨ ਕੱਟਣੀ, ਮੈਨੂੰ ਪੁੱਛ ਕੇ ਵੇਖੋ ਹਾਂ ਤੁਸੀਂ।
ਪੁੱਤ ਤੂੰ ਚੁੱਪ ਕਰਕੇ ਨਾ ਬੈਗ 'ਚ ਪਾ ਕੱਪੜੇ। ਕੋਈ ਗੱਲ ਨਹੀਂ, ਗਈ ਆ, ਮੈਨੂੰ ਤਾਂ ਲੱਗਦਾ ਡਰ ਗਈ ਆ ਹੁਣ ਹੈ। ਵੇਖੀ ਹਾਂ, ਜੇ ਡਰੀ ਨਾ ਤੇ ਗੱਲ ਕਰੀ। ਜਾ ਬੈਗ 'ਚ ਕੱਪੜੇ ਕੁੱਪੜੇ ਤੇ ਪਾ, ਫਿਰ ਵੇਨੇ ਕੀ ਕਰਨਾ ਵਾ। ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਬਥੇਰਾ ਕੁਛ ਆ ਤੇਰੇ ਵਾਸਤੇ।
ਚੱਲ ਮੰਮੀ, ਮੈਂ ਤੁਹਾਡੀ ਆਖੇ ਲੱਗ ਕੇ ਪਾ ਲੈਣੀ ਆ, ਜ਼ਿਆਦਾ ਗੱਲ ਨਾ ਵਧਾ ਦਿਓ।
ਪਾ ਪਾ ਤੂੰ ਕੱਪੜੇ। ਗਈ ਆ ਹੁਣ, ਵੇਨੇ ਨਾ ਕੀ ਕਰਦੀ ਆ। ਲਤਰੋ ਨਾ ਹੋਵੇ ਤੇ ਕਿਸੇ ਥਾਂ ਦੀ, ਕਿੱਦਾਂ ਧਮਕਾ ਕੇ ਰੱਖਿਆ ਮੇਰੀ ਧੀ ਨੂੰ। ਕੋਈ ਨਹੀਂ, ਜੇ ਦਿਨੇ ਤਾਰੇ ਨਾ ਨਾ ਵਿਖਾਲ ਤੇ ਤੇ ਮੇਰਾ ਨਾਂ ਵੀ ਜੀਵਨ ਨਹੀਂ।
ਇਹ ਮੁੰਡਾ ਕਿੱਥੇ ਦਫਾ ਹੋਣਾ ਗਿਆ ਈ? ਇਹਨੂੰ ਸਮਝਾ ਵੀ ਸੱਸ ਤੇਰੀ ਦੀ ਤਰ ਕਰਨ ਡਈ ਆ। ਬਲਵਿੰਦਰ, ਕਿੱਥੇ ਆ ਤੂੰ?
ਹਾਂਜੀ ਮਾਮੀ ਜੀ, ਕੀ ਕਰਨ ਆਏ ਆ?
ਤੈਨੂੰ ਕੋਈ ਪਤਾ ਨਹੀਂਗਾ?
ਨਹੀਂ, ਮੈਨੂੰ ਨਹੀਂ ਪਤਾ।
ਇੰਨੀ ਉਹਨੇ ਗਦੀ ਗੱਦ ਘੋਲ ਪਾਇਆ ਸੀ ਤੇ ਹੁਣ ਤੈਨੂੰ ਪਤਾ ਨਹੀਂਗਾ? ਤੇਰੇ ਸੱਜ ਤੋਂ ਪੁੱਛੇ ਤੋਂ ਬਗੈਰ ਹੀ ਉਹਨਾਂ ਨੂੰ ਸੱਦ ਲਿਆ ਫੋਨ ਕਰਕੇ।
ਨਹੀਂ, ਮੈਨੂੰ ਨਹੀਂ ਦੱਸਿਆ ਮੰਨੇ। ਉਹ ਤੇ ਮੈਂ ਜਦੋਂ ਅਚਾਨਕ ਹੀ ਬਾਹਰ ਨਿਕਲਿਆ ਤੇ ਉਹ ਆਏ ਆ।
ਹੁਣ ਵੀ ਨੀ ਮੈਂ ਬੋਲਣ ਦੇਂਦੀ, ਉਹਦੇ ਲੱਛਣ ਨੀ ਉਹ ਚੰਗੇ। ਘੜੀ ਮੁੜੀ ਡਰਾਵੇ ਪਾਉਂਦੀ ਮੈਨੂੰ, ਘਰ ਆਣ ਕੇ ਉਹ ਬੇਇੱਜ਼ਤੀ ਕਰਦੀ, ਮੇਰੀ ਗੱਲ ਨੀ ਕਰਨ ਦੇਣ ਡਈ ਉਹ। ਉਹਨੇ ਇਹ ਨੀ ਆਖਿਆ ਕਿ ਮੈਂ ਐਡੇ ਤਗੜੇ ਘਰ ਚ ਕੁੜੀ ਵਿਆਹੀ ਆ ਤੇ ਮੈਂ ਕੋਈ ਲਿਪ ਜਾ, ਨਾ ਕੋ ਦਿੱਤਾ ਨਾ ਕੋ ਲਿਆ, ਤੇ ਰੋਬ ਵਾਧੂ ਦਾ ਪਾਉਣ ਡਈ ਆ।
ਉਹ ਚੱਲ ਮੰਮੀ, ਇਹੋ ਜਿਹੀਆਂ ਗੱਲਾਂ ਨਹੀਂ ਕਰੀ
ਆਂਦੀ ਮੈਂ ਕੁੜੀ ਲੈ ਜਾਣੀ, ਕੁੜੀ ਲੈ ਜਾਣੀ, ਮੈਨੂੰ ਕਾਹਦੇ ਡਰੋ ਪਾਉਂਦੀ ਆ?
ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ।
ਆਹ
ਚਲੋ ਬਹਿ ਕੇ ਗੱਲ ਕਰ ਲੈਂਦੇ ਆ, ਕੀ ਗੱਲ ਹੋਈ ਆ।
ਆ ਤੂੰ ਥੱਲੇ ਨਹੀਂ ਲੱਗਣਾ ਆ, ਸਾਨੂੰ ਨੀ ਕੋਈ ਥੱਲੇ ਲੱਗਣ ਦੀ ਲੋੜ, ਅਸੀਂ ਮੁੰਡੇ ਵਾਲੇ ਆ। ਤੂੰ ਇਹ- ਇਹ ਐਵੇਂ ਨਾ ਤੇ ਥੱਲੇ ਡਿੱਗ ਪਈ ਖੜਦੀ ਤੇ ਖੜੇ, ਤੈਨੂੰ ਪਤਾ ਲੱਗੂ, ਉੱਥੇ ਰਹੇਗੀ ਨਾ ਚਾਰ ਦਿਨ, ਇਹਨੂੰ ਪਤਾ ਲੱਗੂ ਨਾ ਇਹ ਫੋਨ ਕਰ ਕਰ ਸੱਦੂ ਮੈਨੂੰ ਲੈ ਜਾਊ।
ਉਹ ਨਹੀਂ ਮੰਮੀ ਜੀ, ਚੰਗੇ ਨਹੀਂ ਲੱਗੀਦਾ। ਪਿੰਡ ਦੇ ਵਿੱਚ ਕੀ ਮੂੰਹ ਦਿਖਾਵਾਂਗੇ? ਅਜੇ ਚਾਰ ਦਿਨ ਤੇ ਵਿਆਹ ਨੂੰ ਹੋਏ ਆ।
ਮੇਰੀ ਗੱਲ ਸੁਣ, ਜੇ ਇਹਨਾਂ ਨੂੰ ਬਦਨਾਮੀ ਦਾ ਡਰ ਨਹੀਂ ਨਾ ਤੇ ਸਾਨੂੰ ਕੋਈ ਡਰ ਨਹੀਂ। ਤੂੰ ਕਾਹਨੂੰ ਡਰਨਾ ਵਾ? ਕੋਈ ਗੱਲ ਨਹੀਂ, ਸਾਨੂੰ ਕੋਈ ਡਰ ਨਹੀਂ, ਕਰ ਲੈਂਦੇ ਜੋ ਕਰਦੀ ਹੈ। ਘਰ ਆਣ ਕੇ ਬੇਇੱਜ਼ਤੀ ਕਰਨ ਡਈ, ਇਹ ਬੜੀ ਚੰਗੀ ਹੈ।
ਮੰਮੀ, ਇਹ ਗੱਲ ਨਾ ਕਹੋ ਤੁਸੀਂ। ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਵੀ ਉਹ ਨਾਰਾਜ਼ਗੀ ਚ ਆਏ ਆ। ਜੇ ਮੈਨੂੰ ਇਹ ਗੱਲ ਦਾ ਪਤਾ ਹੁੰਦਾ ਨਾ, ਤਾਂ ਮੈਂ ਇੱਥੋਂ ਤੱਕ ਗੱਲ ਹੀ ਨਹੀਂ ਆਉਣ ਦੇਣੀ।
ਨਹੀਂ, ਤੈਨੂੰ ਪੁੱਛਦੀ ਨਹੀਂ, ਗਿੱਛਦੀ ਨਹੀਂ ਉਹ ਹੈ, ਤੇ ਹੁਣ ਉਧਰ ਗੱਲਾਂ ਕਰਕੇ ਕਰਨ ਡਈ ਹੈ ਤੇ ਤੂੰ ਤੂੰ ਕੋ ਡਰਦਾ? ਕੋਈ ਲੋੜ ਨਹੀਂ ਸਾਨੂੰ ਡਰਨ ਦੀ। ਤੂੰ ਡੱਕਣਾ ਨਹੀਂ, ਜਾਂਦੀ ਤੇ ਜਾਣ ਦੇ, ਜਾਂਦੀ ਤੇ ਜਾਣ ਦੇ, ਕੋਈ ਲੋੜ ਨਹੀਂ ਸਾਨੂੰ ਡੱਕਣ ਦੀ।
ਲੈ ਮੈਂ ਲਾ ਕੇ ਵੇਖਣਾ ਭਲਾ।
ਉਹਨੂੰ ਕਿ ਵੀ ਜਿੱਥੇ ਹੈਗਾ ਨਾ ਮਿੰਟੋ ਮਿੰਟੀ ਪਹੁੰਚੋ ਘਰ।
ਇੱਕ ਤੇ ਆ ਪਿੰਦਰ ਬਾਰ-ਬਾਰ ਫੋਨ ਲਾਈ ਜਾਂਦਾ ਵਾ, ਇਹਨੂੰ ਪਤਾ ਜਦੋਂ ਮੈਂ ਨਹੀਂ ਚੁੱਕਣ ਡਿਆ ਤਾਂ ਨਾ ਕਰੇ। ਹੈਲੋ ਪਿੰਦਰ, ਕੀ ਗੱਲ ਆ ਬਾਰ-ਬਾਰ ਫੋਨ ਲਾਈ ਜਾਂਦਾ? ਜਦੋਂ ਮੈਂ ਕੱਟਣ ਡਿਆ ਤੈਨੂੰ ਪਤਾ ਮੈਂ ਕਿਤੇ ਗਿਆ ਵਾਂ। ਉਹ ਕੁੱਖ ਨਹੀਂ ਹੋਇਆ, ਘਰ ਆਣ ਕੇ ਦੱਸਦਾ ਕੀ ਹੋਇਆ ਵਾ।
ਉਹ ਮੇਰੀ ਗੱਲ ਤੇ ਸੁਣ ਲੈ। ਵਾਹ, ਇਹਦੇ ਵਾਲੀ ਵੀ ਹੱਦ ਹੋਈ ਏ।
ਕੀ ਗੱਲ ਹੋਈ ਹੈ?
ਫੋਨ ਕੱਟਤਾ, ਗੱਲ ਹੀ ਨਹੀਂ ਸੁਣੀ।
ਇਹਦਾ ਬੇੜਾ ਗਰਕ ਜੇ ਹੈ ਕਿੱਥੇ ਆਏ?
ਉਹ ਗੱਲ ਹੀ ਨਹੀਂ ਸੁਣੀ, ਮੈਨੂੰ ਕੀ ਪਤਾ ਕਿੱਥੇ ਐ। ਬੰਦਾ ਦੱਸ ਹੀ ਛੱਡਦਾ ਵੀ ਅਸੀਂ ਇੱਥੇ ਗਏ ਆ।
ਵੀ ਨਾਲ ਉਹ ਸਿਆਣੀ ਬਿਆਣੀ ਆ, ਮੈਨੂੰ ਤੇ ਉਹਦਾ ਨਹੀਂ ਆਉਣ ਡਿਆ। ਫਿਰ ਕਹਿੰਦੀ ਵੀ ਮੇਰੇ ਗਲ ਪੈਂਦਾ ਵਾ ਹੈ, ਤੇ ਗਲ ਨਾ ਪਾਵਾਂ ਤੇ ਮੈਂ ਕੀ ਕਰਾਂ ਹੁਣ? ਪਿੰਦਰ ਤੂੰ ਹੀ ਸਿਆਣਾ, ਤੂੰ ਦੱਸ ਵੀ ਤੇ ਗਲਤ ਕੌਣ ਹੈ? ਅਸੀਂ ਤਾਂ ਉੱਥੋਂ ਖੱਜਲ ਖਵਾਰੀ ਕਰਦੇ ਮਹਾ ਇੱਥੇ ਆ ਵੀ ਘਰ ਜਾ ਕੇ ਕਿਤੇ ਚਾਹ ਪਾਣੀ ਪੀਣੇ ਕਿਤੇ ਜਾ ਕੇ।
ਉਹਨੇ ਗੱਲ ਗੱਲ ਤੇ ਤੁਹਾਡੀ ਸਹੀ ਏ। ਇਹ ਨਾ ਹੋਵੇ ਕਿਤੇ ਅਮਨ ਕੋ ਗਏ ਹੁਣ ਤੇ ਕੋਈ ਉੱਥੇ ਨਵਾਂ ਸਿਆਪਾ ਪਾ ਆਉਣਾ।
ਹੁਣ ਹਾਂ ਗੱਲ ਦਾ ਨਹੀਂ ਉਹ ਪਤਾ ਕੀ ਬਣਨਾ ਕੀ ਨਹੀਂ, ਕਿੱਧਰ ਨੂੰ ਗਏ ਕਿੱਧਰ ਨੂੰ ਨਹੀਂ ਯਾਰ।
ਉਹ ਜਿਹਾ ਸਣੀ ਜਿਹੜਾ ਨਾਲ ਤੁਰ ਪਿਆ ਤੇ ਕਾਲਾ ਇਹ ਵੀ ਬੜਾ ਪੈ ਜਾਂਦਾ ਏ।
ਹੁਣ ਤਾਂ ਉਹਨਾਂ ਦੇ ਆਇਆ ਪਤਾ ਲੱਗਣਾ ਵਾ ਕਿੱਥੇ ਗਏ ਆ ਹੈ।
ਉਹ ਚੰਗਾ ਚੰਗਾ ਕੰਮ ਕਰਕੇ ਆਉਣ।
ਉਹੋ ਤੇ ਗੱਲ ਵਾ, ਪਰ ਇਹ ਆ ਵੀ ਦੱਸਣਾ ਜ਼ਰੂਰੀ ਚਾਹੀਦਾ ਨਾ।
ਤੇ ਹੋਰ
ਆ ਵਾਧੂ ਦੀ ਪਰੇਸ਼ਾਨੀ ਪਈ ਆ।
ਚਲੋ ਤੁਸੀਂ ਬਹੁਤ, ਮੈਂ ਪੱਠੇ ਤੇ ਕੁਤਰ ਕੇ ਪਾਵਾਂ ਵਿਚਾਰਿਆਂ ਨੂੰ ਬੇਜ਼ਬਾਨਾਂ ਨੂੰ।
ਉਹ ਯਾਰ ਪਾ ਆ ਉਹਦੇ ਉਹ ਸੰਡੇ ਪੱਠੇ ਉੱਤੇ ਤੇ ਉਹ ਕੰਮ ਕਰਾ ਲੀੜਾ ਲੱਤਾ ਲਾ ਕੇ ਨਾ ਜਾ ਵੇਖ ਭਲਾ।
ਆਹੋ। ਆ ਨਹੀਂ ਜਾਣਾ।
ਹੱਦ ਹੋਈ ਆ ਤੁਹਾਨੂੰ ਲੈ ਵੀ ਨਿਆਣਿਆਂ ਨੂੰ ਦੱਸ ਕੇ ਜਾਈਏ, ਉਹ ਢੇਰੀ ਉੱਥੇ ਲੱਗੀ ਪੱਠਿਆਂ ਦੀ, ਮਾਂ ਉਹਦੀ ਲੈ ਕੇ ਉਹਨੂੰ ਬੰਨ ਕਿੱਥੇ ਨਿਕਲ ਗਈ। ਜਾਣ ਤੇ ਪਰੇ ਗੱਲ ਨੂੰ ਯਾਰ।
ਦੇਖਾਂ ਮੰਮੀ ਕਿੰਨੇ ਚਿਰ ਦੀ ਅੰਦਰ ਗਈ ਆ, ਹਲੇ ਤੱਕ ਆਈ ਨਹੀਂ ਗੀ। ਲੱਗਦਾ ਮੈਨੂੰ ਜਾਣਾ ਹੀ ਪੈਣਾ ਅੰਦਰ, ਵੇਖਾਂ ਭਲਾ ਕੀ ਕਹਿਣ ਡਈ ਆ। ਮੈਂ ਕਿਹਾ ਵੀ ਸੀ ਵੀ ਜ਼ਿਆਦਾ ਨਾ ਬੋਲਿਓ।
ਅਮਨ, ਪਾ ਲੈ ਪੁੱਤ ਕੱਪੜੇ?
ਹਮ। ਆਹੋ ਮੰਮੀ, ਮੈਂ ਤੇ ਵੈਸੇ ਪਾ ਲਏ ਜੀ।
ਹਾਂ।
ਤੇ ਪਰ ਕੋਈ ਆਇਆ ਤੇ ਹੈ ਨਹੀਂ ਉਹਨੂੰ ਰੋ- ਰੋਕਣ।
ਨਹੀਂ ਕੋਈ ਗੱਲ ਨਹੀਂ, ਆ ਜਾਂਦੀ, ਗਈ ਆ ਮੁੰਡੇ ਆਪਣੇ ਨਾਲ ਗੱਲ ਕਰਨ। ਵੇਖੀ ਹੁਣੇ ਤਰਲੇ ਕਰਨੇ ਇਹਨਾਂ ਨੇ ਮਾਂ ਪੁੱਤਾਂ ਨੇ।
ਪਰ ਮੰਮੀ, ਮੈਂ ਕਹਿਣ ਡਈ ਜ਼ਿਆਦਾ ਗੱਲ ਨਾ ਵੱਧ ਜੇ।
ਨਹੀਂ ਕਿਤੇ ਨਹੀਂ ਗੱਲ ਵੱਧ ਜਾਂਦੀ, ਜੇ ਥੱਲੇ ਲਾ ਕੇ ਰਹਿਣਾ ਹੀ ਹੋ ਨਾ ਤੇਰੇ ਬਿਠੀ ਰਹਿ ਇੱਥੇ, ਫਿਰ ਫਿਰ ਮੈਨੂੰ ਫੋਨ ਨਾ ਕਰੀ ਮੁੜ ਕੇ।
ਤੇ ਮੰਮੀ ਦੱਸ, ਮੈਂ ਥੱਲੇ ਲੱਗ ਕੇ ਕਾਹਤੋਂ ਰਹਿਣਾ ਵਾ? ਤੇ ਜੇ ਮੰਮੀ ਸੱਚੀ ਚਲ ਗਏ ਤੇ?
ਫਿਰ ਕੀ ਚਲ ਗਏ ਤੇ ਤੇਰੇ ਵਾਸਤੇ ਕੁਛ ਨਹੀਂ ਹੈਗਾ ਸਾਡੇ ਘਰ? ਸਭ ਕੁਛ ਹੈਗਾ ਪੁੱਤ, ਤੂੰ ਸਾਡੀ ਕੱਲੀ ਕੱਲੀ ਧੀ ਆ। ਮੇਰੀ ਗੱਲ ਸੁਣ, ਜਿੱਡੀ ਚਵਲ ਤੇਰੀ ਸੱਸ ਵਾ ਨਾ, ਥੋੜਾ ਜਿਹਾ ਛਿੱਤਰ ਨਾ ਨਾ ਕਾਇਮ ਕੀਤਾ, ਇਹਨੇ ਰੁੱਖ ਨਹੀਂ ਆਉਣਾ, ਠੀਕ ਆ ਨਾ?
ਤੇ ਮੰਮੀ, ਉੱਥੇ ਵੀ ਤੇ ਤੁਹਾਨੂੰ ਪਤਾ ਹੀ ਹੈ ਨਾ ਉਹਨਾਂ ਦਾ ਕਿੱਦਾਂ ਦੀਆਂ ਵਾ, ਰੱਖਣਗੀਆਂ ਮੈਨੂੰ।
ਤੇ ਨਵ ਹੁਣੀ ਮੇਰੇ ਕੰਟਰੋਲ ਵਿੱਚ ਵਾ, ਉਹਨਾਂ ਦੀ ਕੀ ਜ਼ਰੂਰਤ ਆ ਮੇਰੇ ਗਾੜੀ ਬੋਲ ਜਾਣ।
ਆ ਕੰਟਰੋਲ ਚ।
ਤੂੰ ਨਾ ਫਿਕਰ ਕਰ ਕਿਸੇ ਗੱਲ ਦਾ ਜਿੰਨਾ ਚਿਰ ਤੇਰੀ ਮਾਂ ਜਿੰਦੀ ਆ, ਠੀਕ ਆ ਨਾ?
ਹਾਏ ਮੰਮੀ, ਅਜੇ ਤੱਕ ਤੇ ਆਉਣ ਨਹੀਂ ਡੇ, ਕੀ ਕਰੀਏ ਹੁਣ?
ਆ ਜਾਂਦੇ ਆਪੇ, ਫਿਕਰ ਨਾ ਕਰ, ਤੂੰ ਬਹਿ ਜਾ ਅੱਜ ਆਰਾਮ ਨਾਲ, ਵੇਨੇ ਕੀ ਕਰਦੇ ਆ। ਜੇ ਬਹੁਤੀ ਗੱਲਬਾਤ ਕਰਨਗੇ ਨਾ, ਚੁੱਪ ਕਰਕੇ ਸਾਡੇ ਨਾਲ ਤੁਰ ਪਈ, ਜੇ ਤੂੰ ਨਾ ਕੋਈ ਗੱਲਬਾਤ ਕਰੀ ਮੁੜ ਕੇ।
ਚਲ, ਮੈਨੂੰ ਟੈਨਸ਼ਨ ਜਿਹੀ ਲੱਗੀ ਆ ਹੁਣ ਤੇ।
ਤੈਨੂੰ ਕਾਹਦੀ ਟੈਨਸ਼ਨ ਵਾ? ਚੁੱਪ ਕਰਕੇ ਬੈਠੀ ਰਹਿ, ਕੋਈ ਗੱਲ ਨੀ, ਤੇਰੀ ਮਾਂ ਤੇਰੇ ਨਾਲ ਵਾ, ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ?
ਮੰਮੀ, ਕਦੋਂ ਦੇ ਆਏ ਹੋ ਤੁਸੀਂ? ਕੀ ਗੱਲ ਹੋਈ ਹੁਣ?
ਗੱਲ ਕਾਹਦੀ ਹੋਣੀ ਆ ਵੇ?
ਹਾਂ।
ਇਹਦੀ ਸੱਸ ਦੀ ਤੇ ਜ਼ੁਬਾਨ ਹੀ ਬੜੀ ਆ, ਬੋਲਣ ਲੱਗੀ ਵੇਂਦੀ ਕੁਛ ਨੀ ਗੀ। ਉਹਨੂੰ ਤੇ ਇੰਨੀ ਸ਼ਰਮ ਨੀ ਗੀ ਵੀ ਮੇਰੀ ਕੁੜਮਣੀ ਆਈ ਆ, ਮੈਂ ਕਿੱਦਾਂ ਬੋਲਣਾ ਵਾ।
ਤੇ ਤੁਸੀਂ ਵੀ ਹਿਸਾਬ ਨਾਲ ਬੋਲਣਾ ਸੀ ਨਾ।
ਤੇ ਮੈਂ ਹਿਸਾਬ ਨਾਲ ਹੀ ਬੋਲੀ ਆ, ਮੈਂ ਜਵਾਬ ਹੀ ਦਿੱਤਾ ਉਹਦਾ, ਮੈਂ ਨੀ ਕੀ ਆਖਿਆ ਵਾ।
ਆਹ ਬੈਗ ਕਿਹਦਾ ਵਾ?
ਇਹ ਬੈਗ ਅਮਨ ਦਾ ਵਾ, ਲੈ ਕੇ ਜਾਣਾ ਇਹਨੂੰ ਆਪਾਂ ਨਾਲ।
ਮੰਮੀ, ਤੇਰਾ ਦਿਮਾਗ ਖਰਾਬ ਆ ਤੇਰਾ? ਤੈਨੂੰ ਮੈਂ ਕੀ ਸਮਝਾ ਕੇ ਲਿਆਂਦਾ ਸੀ ਘਰੋਂ?
ਕਿਉਂ? ਚੁੱਪ ਕਰਕੇ ਬਹਿ ਜਾ, ਠੀਕ ਆ ਨਾ?
ਤੂੰ ਉਧਰ ਰੱਖਣੀ ਬੈਗ, ਤੂੰ ਵੀ ਮੰਮੀ ਦਾ ਮਗਰ ਲੱਗ ਗਈ ਆ, ਤੇਰੇ ਰਹੇ ਕੰਮ ਹੋ ਜੇ।
ਬੈਗ ਕਿਤੇ ਨਹੀਂ ਜਾਣਾ, ਬੈਗ ਇੱਥੇ ਰਹਿਣਾ, ਮੈਂ ਲੈ ਕੇ ਜਾਣਾ ਆਪਣੀ ਧੀ ਨੂੰ।
ਮੰਮੀ ਪਹਿਲੇ ਚੁੱਪ ਕਰ, ਪਹਿਲੇ ਮੇਰੀ ਗੱਲ ਸੁਣ। ਇਹੋ ਜਿਹੇ ਟਾਈਮ ਤੇ ਨਾ ਕਾਹਲੀ ਨਹੀਂ ਕਰੀਦੀ ਹੁੰਦੀ। ਤੂੰ ਉਹਦਾ ਬੈਗ ਤਿਆਰ ਕਰਵਾ ਲਈ, ਉਹ ਕੀ ਗੱਲ ਉਹਨੂੰ ਵਸਾਉਣਾ ਨਹੀਂਗਾ ਬਾਅਦ ਚ ਉੱਥੇ?
ਵੇ ਕੀ ਵਸਾਵਾਂ?
ਹਾਂ।
ਥੱਲੇ ਲਾ ਕੇ ਰੱਖਾਂ ਆਪਣੀ ਧੀ ਨੂੰ? ਹੈ ਸੌ ਸੌ ਗੱਲਾਂ ਕੀਤੀਆਂ ਇਹ ਜਨਾਨੀ ਨੇ, ਇਹਨੇ ਤੇ ਇੰਨੀ ਸ਼ਰਮ ਨਹੀਂ ਕੀਤੀ ਵੀ ਮੈਂ ਹੁਣੀ ਨਾ ਬੋਲਾਂ, ਸਾਹਮਣੇ ਨਾ ਹਟ ਹਟ ਜਾ। ਹੈ ਮੇਰੇ ਸਾਹਮਣੇ ਮੇਰੀ ਧੀ ਨੂੰ ਗੱਲਾਂ ਕਰੀ ਜਾਣੀ ਤੇ ਮਗਰੋਂ ਕੀ ਹਾਲ ਕਰਦੀ ਹੋਊਗੀ?
ਉਹ ਮੰਮੀ ਚੁੱਪ ਕਰ, ਤੂੰ ਆਪਣੇ ਘਰ ਵੇ ਤੂੰ ਵੀ ਇਦਾਂ ਹੀ ਕਰਦੀ ਆ। ਉਹ ਉਹਨਾਂ ਦਾ ਘਰ ਆ, ਹੁਣ ਉਹਨਾਂ ਇੱਥੇ ਰਹਿਣਾ ਵਾ, ਆਪਣੇ ਘਰ ਦੇ ਹਿਸਾਬ ਦੇ ਨਾਲ ਮਾਹੌਲ ਉਹਦਾ ਆਪੇ ਬਣ ਜਾਣਾ ਵਾ ਇੱਥੇ ਦੇ।
ਤੇਰਾ ਕੀ ਇਰਾਦਾ ਵਾ, ਇੱਥੇ ਛਿੱਤਰ ਖਾਂਦੀ ਰਵੇ ਮੇਰੀ ਧੀ? ਹੈ ਤੂੰ ਕੀ ਚਾਹੁੰਦਾ ਵਾ?
ਉਹ ਯਾਰ ਮੇਰੀ ਗੱਲ ਸੁਣ, ਤ- ਇੱਥੇ ਬਹਿ ਕੇ ਚਾਰ ਬੰਦੇ ਆਉਣਗੇ, ਕੋਈ ਗੱਲ ਨਹੀਂ, ਇੰਨੇ ਗੁੱਸੇ 'ਚ ਨਹੀਂ ਇਹ ਕੰਮ ਕਰੀਦੇ ਹੁੰਦੇ ਵੀ ਹੁਣੇ ਤੁਸੀਂ ਲੈ ਜਾਓਗੇ ਉਹਨੂੰ, ਬਾਅਦ ਚ ਕਿਹੜੇ ਮੂੰਹ ਨਾਲ ਲੈ ਕੇ ਆਓਗੇ ਇੱਥੇ ਬਾਅਦ ਚ ਇਹਨੂੰ?
ਤੂੰ ਚੁੱਪ ਕਰ ਜਾ, ਤੇਰਾ ਇਰਾਦਾ ਇਹ ਹੋਣਾ ਵਾ ਵੀ ਅਮਨ ਉੱਥੇ ਨਾ ਚੱਲ ਜੇ ਕਿਤੇ ਹਨਾ, ਤੇ ਸਾਡਾ ਹਿੱਸੇਦਾਰ ਨਾ ਬਣ ਜੇ ਵਿੱਚ।
ਕੋਈ ਨਹੀਂ ਮੰਮੀ ਜੀ, ਮੈਂ ਗੱਲ ਕਰਦਾ ਵਾਂ ਜਾ ਕੇ, ਤੇ ਕੋਈ ਨਹੀਂ, ਮੈਨੂੰ ਮੰਮੀ ਨਾਲ ਗੱਲ ਕਰ ਲਾਂ ਦੋ। ਤੁਸੀਂ ਇੰਨੇ ਗਰਮ ਨਾ ਹੋ, ਤੁਸੀਂ ਠੰਡੇ ਰਹੋ। ਕੋਈ ਨਹੀਂ, ਮੈਂ ਕਰਦਾ ਵਾਂ ਜਾ ਕੇ ਗੱਲ।
ਮੇਰੀ ਗੱਲ ਸੁਣ ਲਾ, ਠੀਕ ਆ ਨਾ? ਮੇਰੀ ਧੀ ਵਾਸਤੇ ਘਰ ਵਿੱਚ ਸਭ ਕੁਝ ਹੈਗਾ ਵਾ, ਇੱਥੇ ਨਹੀਂ ਉਹ ਛੱਡ ਕੇ ਜਾਣੀ ਹੁਣ।
ਉਹ ਮੰਮੀ ਮੇਰੀ ਗੱਲ ਸੁਣ, ਤੇਰੀ ਸੋਚ ਕਿੱਦਾਂ ਦੀ ਆ ਯਾਰ? ਭੈਣ ਵਾ ਉਹ ਸਾਡੀ, ਅਸੀਂ ਕਿੱਦਾਂ ਅਸੀਂ ਤਾਂ ਸੋਚ ਲਾਂਗੇ ਕੋਈ ਗੱਲਬਾਤ।
ਜੇ ਭਰਾ ਵਾ ਨਾ ਤੇ ਖੜ ਆਪਣੀ ਭੈਣ ਨੂੰ ਨਾਲ, ਡਰਨ ਕੋ ਡਿਆ ਹੁਣ?
ਉਹ ਮੰਮੀ ਮੇਰੀ ਗੱਲ ਸੁਣ, ਭੈਣ ਵਾ ਤੇ ਮੈਂ ਉਹਦਾ ਸੋਚਣ ਡਿਆ ਵਾ। ਤੂੰ ਹੁਣ ਮੇਰੀ ਗੱਲ ਸੁਣ, ਇੱਥੇ ਆਣ ਕੇ ਉਹਨੂੰ ਬੈਗ ਤਿਆਰ ਕਰ ਲਈ ਉਹਦਾ, ਉਹ ਇੱਕ ਵਾਰੀ ਇੱਥੋਂ ਲੈ ਗਈ ਨਾ ਇਹਨੂੰ, ਬਾਅਦ ਚੋਂ ਬੜਾ ਔਖਾ ਹੀ ਇੱਥੇ ਵਸਾਉਣੀ ਕੁੜੀ।
ਇੱਥੇ ਵਸਾਉਣੀ ਕੌਣ ਚਾਹੁੰਦਾ ਵਾ? ਜੇ ਸੱਸ ਦੀ ਨੇ ਆਪਣੀ ਨਾ ਨਾ ਈਣ ਮੰਨੀ ਤੇ ਮੰਨਣੀ ਮੈਂ ਵੀ ਨੀਗੀ।
ਤੇ ਕੀ ਤੁਸੀਂ ਕੀ ਸੋਚਿਆ ਵੀ ਇਹਨੂੰ ਦੂਜੇ ਥਾਂ ਭਾਲ ਦੋਗੇ?
ਕੀ ਗੱਲ ਹੋ ਗਈ ਭਾਜੀ?
ਗੱਲ ਕਾਦੀ ਹੋਣੀ ਆ? ਆਪਣੀ ਮਾਂ ਦੀ ਜ਼ੁਬਾਨ ਤੇ ਰਬਟ ਪਾ ਕੇ ਰੱਖ ਪੁੱਤ। ਹੈਂ, ਵੇਖ ਲਾ, ਸਾਡੇ ਆਇਆਂ ਦੀ ਸ਼ਰਮ ਨਹੀਂ ਉਹ ਕੀਤੀ ਸੁੱਖ ਨਾਲ। ਆਹ ਬੇਇੱਜ਼ਤੀ ਕੀਤੀ ਸਾਡੀ, ਆਹ ਬੇਇੱਜ਼ਤੀ ਕੀਤੀ, ਮਾਵਾਂ ਧੀਆਂ ਜਿਹੜੀ ਕਰਨ ਵਾਲੀ ਨਾ ਹੋਵੇ। ਪੁੱਤ, ਮੈਂ ਹੁਣ ਆਪਣੀ ਧੀ ਨੂੰ ਲੈ ਚੱਲੀ ਆ ਨਾਲ।
ਉਹ ਨਹੀਂ ਮੰਮੀ ਜੀ, ਇੰਨੀ ਨਿੱਕੀਆਂ ਮੋਟੀਆਂ ਗੱਲਾਂ ਤੇ ਘਰਾਂ ਦੇ ਵਿੱਚ ਹੁੰਦੀਆਂ ਰਹਿੰਦੀਆਂ।
ਵੇ ਨਿੱਕੀਆਂ ਮੋਟੀਆਂ ਗੱਲਾਂ ਹੈ? ਮਾਂ ਤੇਰੀ ਨੇ ਕਸਰ ਕੋਈ ਨਹੀਂ ਛੱਡੀ। ਕੋਈ ਗੱਲ ਨਹੀਂ, ਤੂੰ ਖੁਸ਼ ਰੱਖ ਆਪਣੀ ਮਾਂ ਨੂੰ, ਮੈਂ ਆਪਣੀ ਧੀ ਨੂੰ ਲੈ ਜੰਨੀ ਆ ਨਾਲ।
ਉਹ ਨਹੀਂ ਨਹੀਂ, ਕਿਤੇ ਨਹੀਂ ਖੜਨਾ ਭਾਜੀ ਅਸੀਂ, ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਉਹ ਕੋਈ ਨਹੀਂ ਭਾਜੀ, ਸਮਝਾਵਾਂਗੇ, ਮੰਮੀ ਨੂੰ ਸਮਝਾ ਦਾਂਗੇ।
ਆਹੋ, ਬਾਕੀ ਕੋਈ ਨਹੀਂ ਹੁੰਦਾ ਵਾ ਘਰਾਂ 'ਚ, ਪਰ ਇਹ ਆ ਕਿ ਤੁਸੀਂ ਜਿੱਥੇ ਤੁਹਾਡੀ ਮੰਮੀ ਗਲਤ ਵਾ ਉੱਥੇ ਮੰਮੀ ਨੂੰ ਗਲਤ ਕਿਹਾ ਕਰੋ, ਜਿੱਥੇ ਸਾਡੀ ਕੁੜੀ ਗਲਤ ਵਾ ਉੱਥੇ ਸਾਡੀ ਕੁੜੀ ਨੂੰ ਗਲਤ ਕਹੋ।
ਹਾਂ, ਉਹ ਨਹੀਂ ਕਹੀਦਾ ਤੇ ਏਦਾਂ ਵਾ, ਉਹ ਪਤਾ ਨਹੀਂ ਲੱਗਦਾ, ਮੈਂ ਵੀ ਘਰੋਂ ਬਾਹਰ ਗਿਆ ਹੁੰਨਾ ਵਾਂ, ਕਈ ਵਾਰੀ ਵੱਧ ਘੱਟ ਗੱਲ ਹੋ ਜਾਂਦੀ ਆ, ਪਰ ਇਹਨੂੰ ਕਿਹਾ ਜਰਜਿਆ ਕਰੇ ਵੀ ਨਹੀਂ ਜਾਂਦੀ।
ਜਰਨਾ ਜੁਰਨਾ ਕੀ ਆ ਵੇ ਪੁੱਤ, ਜਦੋਂ ਧੀ ਪੁੱਤ ਦੇ ਦਿਵਾਲੇ ਹੋਏ ਰਹਿਣਾ ਹੈ। ਜੇ ਕੋਈ ਉਹਨੇ ਕੰਮ ਕਰ ਲਿਆ ਤਾਂ ਨੋਕਾ ਟੋਕੀ, ਜੇ ਸਫਾਈ ਕਰ ਲਈ ਤਾਂ ਨੋਕਾ ਟੋਕੀ। ਹੱਦ ਹੋ ਗਈ ਆ, ਏਦਾਂ ਥੋੜੀ ਘਰ ਵਾਸਤੇ ਹੁੰਦੇ ਆ।
ਮੰਮੀ ਨੇ ਖੁਦ ਹੀ ਸੁਣ ਲਿਆ ਜੋ ਜੋ ਕਰਨ ਦੇ ਸੀ ਗੱਲਾਂ ਮੰਮੀ।
ਚਲੋ ਤੁਸੀਂ ਬੈਠੋ ਇੱਥੇ, ਉਹ ਮੈਂ ਨਾ ਥੱਲੇ ਚਾਹ ਬਣਾਵਾਂ ਆਈਏ।
ਸਭ ਕੁਛ ਸੁਣਿਆ। ਆ ਵੇਖ ਲਾ, ਇਹ ਮੈਂ ਚਾਹ ਫੜਾਵਾਂ ਹੈ, ਇਹਨਾਂ ਨਹੀਂ ਪਤਾ ਉਹਨੇ ਬੈਗ ਤਿਆਰ ਕੀਤਾ, ਉਹ ਜਾਣ ਨੂੰ ਤਿਆਰ ਹੋਈ ਆ। ਇਹ ਵੀ ਲਾਈ ਲੱਗ ਵਾ, ਮਾਂ ਦੇ ਮਗਰ ਲੱਗਾ।
ਔਰ ਮੰਮੀ ਮੇਰੀ ਗੱਲ ਸੁਣ, ਮੁੰਡਾ ਤਾਂ ਨਹੀਂ ਤੈਨੂੰ ਕੁਛ ਕਹਿੰਦਾ? ਹਾਂ
ਵੀਰ ਮੰਮੀ ਆਪਣੀ ਦੇ ਪਿੱਛੇ ਤੇ ਲੱਗ ਜਾਂਦਾ ਨਾ, ਕਹਿੰਦਾ ਨਹੀਂ ਤੇ
ਵੇ ਮੁੰਡੇ ਨੇ ਕੀ ਕਹਿਣਾ ਵਾ?
ਹੂੰ
ਹੁਣ ਵੀ ਵੇਖ ਹੀ ਲਿਆ ਤੁਸੀਂ ਕਿੰਨਾ ਕੁ ਲੱਗਾ ਸੀ।
ਲਾਈ ਲੱਗ ਵਾ, ਲਾਈ ਲੱਗ।
ਲੈ, ਉਹ ਜੇ ਤੈਨੂੰ ਉਹ ਕੋਈ ਮਾੜੇ ਚੰਗੀ ਕਹਿੰਦਾ ਤੇ ਫਿਰ ਦੱਸ। ਹਾਂ,
ਪੁੱਤ ਤੂੰ ਬੈਗ ਫੜ ਤੇ ਚੱਲ ਤੂੰ।
ਸੱਸਾਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ, ਹੁਣ ਮਾਂ ਤੇਰੀ ਵੀ ਏਦਾਂ ਹੀ ਕਰਦੀ ਆ।
ਚੁੱਪ ਕਰ ਜਾ। ਵੇ ਹੌਲੀ ਬੋਲ, ਜ਼ੁਬਾਨ ਨੂੰ ਲਗਾਮ ਦੇ, ਇਹਦੀ ਸੱਸ ਸੁਣੂਗੀ ਤੇ ਕੀ ਕਹਿਣਾ ਵਾ?
ਆ ਉਹਦੀ ਸੱਸ ਦਾ ਤੁਹਾਨੂੰ ਪਤਾ ਵੀ ਇਹ ਕਰਦੀ ਤੇ ਆਪਣਾ ਨਹੀਂ ਤੁਹਾਨੂੰ ਪਤਾ ਵੀ ਤੁਸੀਂ ਕੀ ਕੋ ਕਰਦੇ ਹੋ ਘਰ।
ਤੂੰ ਆਇਆ ਕਿੱਥੇ ਆ?
ਹਾਂ, ਸੋਚ ਕੇ ਬੋਲਣ ਡਿਆ ਵਾਂ ਮੈਂ, ਕਹਿੰਦਾ ਇਹ ਕੰਮ ਨਾ ਕਰੋ, ਕੁੜੀ ਨੂੰ ਉੱਥੋਂ ਨਾ ਕਰਿਓ।
ਸੋਚ ਕੇ ਬੋਲ ਥੋੜਾ ਜਿਹਾ। ਚੱਲ ਪੁੱਤ ਫੜ ਤੂੰ, ਚੱਲ ਚੱਲ ਵੀ ਚੱਲ ਚੱਲ ਕਰ ਮੋਟਰਸਾਈਕਲ ਸਟਾਰਟ।
ਡੈਡੀ ਉਹਨਾਂ ਨੇ ਵੀ ਤੁਹਾਨੂੰ ਅੱਗੇ ਜੀਣ ਨਹੀਂ ਦੇਣਾ ਜੇ ਇਹ ਕੰਮ ਕਰਤਾ ਤੁਸੀਂ। ਤੁਸੀਂ ਉਹਨਾਂ ਨੂੰ ਦੱਸ ਕੇ ਨਹੀਂ ਹੋਇਆ ਕਿ ਆਪਾਂ ਕਿੱਥੇ ਚੱਲੇ ਕਿੱਥੇ ਨਹੀਂ।
ਉਹ ਕੋਈ ਗੱਲ ਨਹੀਂ। ਨਹੀਂ, ਜੇ ਇਹ ਤੰਗ ਹੋ ਕੇ ਕੁਛ ਕਰ ਲੂਗੀ, ਮਰ ਜੂਗੀ ਤੇ ਫਿਰ ਠੰਡ ਪੈ ਜੂ ਤੁਹਾਡੇ ਕਲੇਜੇ 'ਚ।
ਹਲੇ ਇੰਨੇ ਜੋਗਾ ਕੰਮ ਨਹੀਂ ਹੋਇਆ ਵੀ ਕੋ ਕਰ ਦੂਗੀ ਇਹ। ਘਰਾਂ 'ਚ ਇੰਨੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਕੋਈ ਗੱਲ ਨਹੀਂ, ਏਡੇ ਵੱਡੇ ਐਕਸ਼ਨ ਨਹੀਂ ਲਈਦੇ ਹੁੰਦੇ।
ਕਿਉਂ ਨਹੀਂ ਲਈਦੇ? ਰੋਜ਼ ਤੇ ਰੋਂਦੀ ਹੈ ਮੇਰੀ ਧੀ, ਵੇਖਾਂ ਹਾਂ ਕਿੰਨੀ ਕਿੱਦਾਂ ਮਸਕ ਜਨੀ ਹੋ ਗਈ ਹੈ। ਹੈ ਕੀ ਹੋ ਗਿਆ ਵਾ?
ਕੀ ਹੋ ਗਿਆ ਵਾ? ਚੰਗਾ ਭਲਾ ਘਰ ਵਾ, ਕੋਈ ਗੱਲ ਨਹੀਂ ਕਿ ਫੇਰ ਕੀ ਆ।
ਚੱਲ ਵੀ ਨਾ ਬੋਲੋ, ਆਹੋ ਨਾ ਮੇਰੀ ਸੱਸ ਨੇ ਮੰਮੀ ਕੀ ਕਰਨਾ।
ਸਨੀ, ਮੇਰੀ ਇੱਕ ਗੱਲ ਸੁਣ ਲਾ,
ਤੇ ਤੂੰ ਤੂੰ ਜਾਣਾ ਵਾ?
ਮੰਮੀ ਨਹੀਂ ਰਹਿਣ ਦੋ ਫਿਰ, ਨਹੀਂ ਕੋਈ ਨਹੀਂ, ਮੈਂ ਇੱਥੇ ਰਹਿ ਲੂੰਗੀ।
ਆਹ ਜਾਣਾ।
ਤੂੰ ਪਛਤਾਉਣਾ ਹੀ ਆ ਬਾਅਦ ਚ, ਤੈਨੂੰ ਮੈਂ ਇੱਕ ਗੱਲ ਦੱਸਣ ਡਿਆ ਈ।
ਚੁੱਪ ਕਰਕੇ ਨਾ ਪੁੱਤ ਬੈਗ ਫੜ ਕੇ ਤੁਰ ਪਾ, ਫਿਰ ਮੇਰੀ ਇੱਜ਼ਤ ਨਹੀਂ ਰਹਿੰਦੀ ਜਦ ਤੂੰ ਆ ਗਈ ਤੇ।
ਆਹੋ,
ਤੇਰੀ ਸੱਸ ਨੇ ਪਤਾ
ਉਹ ਆਪਣੀ ਇੱਜ਼ਤ ਵੇਖਣ ਦੇ ਕਿ ਉਹਦਾ ਘਰ ਵੇਖਣ ਦੇ ਹੋ? ਤੁਸੀਂ ਘਰ ਬਰਬਾਦ ਕਰ ਦੇਣਾ ਉਹਦਾ।
ਵੀ ਉਹਦੀ ਉਹਦੀ ਸੱਸ ਨੇ ਕਹਿਣਾ ਵਾ ਵੀ ਮਾਂ ਨੇ ਤਾਂ ਬੜੀ ਆਕੜ ਕੀਤੀ ਸੀਗੀ ਤੇ ਲੈ ਗਈ ਫਿਰ ਧੀ ਨੂੰ ਨਾਲ।
ਚੱਲ ਚੰਗਾ, ਨਹੀਂ ਜੋ ਕਰਨਾ ਕਰੋ, ਫਿਰ ਘਰ ਕਰ ਲਿਓ ਡੈਡੀ ਨਾਲ ਗੱਲ।
ਚੱਲ ਤੂੰ ਫੜ ਬੈਗ, ਚੱਲ ਚੱਲੀਏ ਆਪਾਂ, ਉੱਠ।
ਮੰਮੀ ਘਰ ਨਾਲ ਲੜਾਈ ਪੈ ਜੇ, ਰਹਿਣ ਦਿੰਨੀ ਆ ਮੈਂ, ਕੋਈ ਨਹੀਂ ਸਹਿ ਲਾਂਗੀ ਮੈਂ, ਜੇ ਇਹ ਚਾਹੁੰਦੇ ਆ ਨਾ ਸਾਰਾ ਕੁਝ ਹੋ ਜੇ, ਕੋਈ ਗੱਲ ਨਹੀਂ।
ਕਾਹਦੀ ਲੜਾਈ ਪੈਣੀ? ਚੱਲ ਉੱਠ, ਚੱਲ ਚੱਲ, ਮੈਂ ਨਹੀਂ ਛੱਡ ਕੇ ਜਾਣਾ, ਮੈਂ ਨਹੀਂ ਵੇਖ ਸਕਦੀ ਕਿ ਮੇਰੀ ਧੀ ਏਦਾਂ ਰਵੇ।
ਤੇ ਮੰਮੀ ਤੁਹਾਨੂੰ ਫਿਰ ਬੋਲਣਗੇ ਡੈਡੀ ਹੋਣੀ ਸਾਰੇ ਜਾਣੇ।
ਉਹ ਕੋਈ ਗੱਲ ਨਹੀਂ, ਬੋਲ ਲੈਂਦੇ, ਆ ਜਾ ਤੂੰ।
ਵੇ ਉਹਦੀ ਮਾਂ ਨੀ ਵਸਣ ਦਿੰਦੀ ਕੁੜੀ ਨੂੰ, ਉਹ ਡਈ ਸਭ ਕੁਝ ਕਰਾਉਣ।
ਅਮਨ, ਤੂੰ ਹਜੇ ਵੀ ਸੋਚ ਲਾ, ਕੋਈ ਨਹੀਂ ਮੰਮੀ ਨੂੰ ਮੈਂ ਸਮਝਾਉਂਗਾ।
ਯਾਰ ਤੁਸੀਂ ਕਿੱਥੇ ਮੰਮੀ ਨੂੰ ਸਮਝਾਉਂਦੇ, ਜੇ ਸਮਝਾਉਂਦੇ ਤੇ ਆਹ ਦਿਨ ਨਾ ਆਉਂਦੇ।
ਮੇਰੀ ਗੱਲ ਸੁਣ ਪੁੱਤ, ਅਮਨ ਨੇ ਹੁਣ ਸੋਚ ਲਿਆ ਵਾ, ਤੂੰ ਨਾ ਆਪਣੀ ਮਾਂ ਨੂੰ ਕਹਿ ਵੀ ਇਹ ਸੋਚੇ ਹੁਣ।
ਛੱਡ ਵੇ ਪਰਾਂ ਮੁੰਡਿਆ ਤੂੰ।
ਵੇਖਿਆ ਹੀ ਲੱਗ ਗਿਆ ਨਾ ਪਤਾ, ਤੇਰੀ ਮਾਂ ਨੀ ਵਸਣ ਦੇਣ ਦੀ ਘਰ, ਠੀਕ ਆ ਨਾ? ਕੁੜੀ ਮੇਰੀ ਨਾ ਨਿਆਣੀ ਹੀ ਵਿਚਾਰੀ, ਪਰ ਇਹਨੇ ਨਾ ਪੂਰਾ ਤਮਾਸ਼ਾ ਲਾਇਆ, ਨਹੀਂ ਵਸਣ ਦਿੱਤੀ। ਅੱਜ ਠੰਡ ਪੈ ਗਈ ਆ ਨਾ ਭੈਣ ਜੀ ਤੁਹਾਡੇ ਕਲੇਜੇ ਦੇ ਵਿੱਚ। ਕੋਈ ਗੱਲ ਨਹੀਂ, ਵਿਆਹ ਲਿਓ ਹੁਣ ਪੁੱਤ ਆਪਣਾ ਤੁਸੀਂ ਫਿਰ।
ਕੋਈ ਨੀ, ਕੋਈ ਨੀ।
ਉਹ ਚੁੱਪ ਕਰੋ ਮੰਮੀ, ਚਲੋ ਚਲੋ।
ਚੱਲ ਪੁੱਤ।
ਭਾਜੀ ਕੋਈ ਗੱਲ ਨਹੀਂ, ਦੱਸਾਂ ਕੀ ਗੱਲ, ਗੁੱਸਾ ਵਾਲੇ ਤੇ ਦੋ ਚਾਰ ਦਿਨ ਬਾਅਦ ਤੁਸੀਂ ਆ ਜਾਇਓ, ਕੋਈ ਗੱਲ ਨਹੀਂ, ਲੈ ਜਿਓ, ਠੀਕ ਆ?
ਚਲੋ ਠੀਕ ਹੈ। ਠੀਕ ਹੈ ਭਾਈ।
ਹੁਣ ਦੱਸਾਂ ਕੀ, ਤੁਹਾਨੂੰ ਪਤਾ ਮੰਮੀ ਦਾ ਸੁਭਾਅ ਵੀ ਉਹੋ ਜਿਹਾ ਵਾ। ਤੇ ਮਾਸੀ ਜੀ ਤੁਸੀਂ ਵੀ ਥੋੜ੍ਹਾ ਜਿਹਾ ਨਾ ਰਿਹਾ ਕਰੋ ਸਹੀ ਤਰੀਕੇ ਨਾਲ।
ਆਹੋ ਚਲੋ ਕੋਈ ਨੀ।
ਉਹ ਮੰਨਦੀ ਨੀ ਮਾਂ ਤੇਰੀ, ਮੈਂ ਤੇ ਬਥੇਰਾ ਆਖਿਆ ਮਾਂ ਤੇਰੀ ਅੱਗੋਂ।
ਬਾਕੀ ਕੋਈ ਗੱਲ ਨਹੀਂ, ਹੁਣ ਗੁੱਸਾ ਵਾ ਭਾਜੀ, ਦੋ ਚਾਰ ਦਿਨ ਬਾਅਦ ਆ ਕੇ ਲੈ ਜਾਇਓ, ਠੀਕ ਆ?
ਚਲੋ ਕੋਈ ਨਹੀਂ ਭਾਜੀ। ਚਲੋ ਠੀਕ।
ਹਾਂ, ਕੋਈ ਨਹੀਂ, ਟੈਨਸ਼ਨ ਨਾ ਲਿਓ ਬਾਕੀ।
ਹਾਂ ਠੀਕ ਹੈ।
ਠੀਕ।
ਮੰਮੀ ਹੁਣ ਪੈ ਗਈ ਠੰਡ, ਲੈ ਗਏ ਨਾ ਅਮਨ ਨੂੰ, ਹੁਣ ਪਕਾਇਆ ਕਰਿਓ ਰੋਟੀਆਂ।
ਤੇ ਅੱਗੇ ਕੌਣ ਪਕਾਉਂਦਾ? ਮੈਂ ਪਕਾਉਂਦੀ ਹਾਂ। ਅੱਗੇ ਮੈਂ- ਅਮਨ ਨੇ ਕਿੰਨੀਆਂ ਕੁ ਖਵਾਤੀਆਂ ਤੈਨੂੰ ਪਕਾ ਕੇ ਅਜੇ। ਤੂੰ ਵੀ ਭੂਏ ਚੜ ਗਿਆ ਹਾਂ, ਮਗਰ ਹੀ ਲੱਗ ਗਿਆ ਹਾਂ ਉਹਦੇ। ਹੁਣ ਤੈਨੂੰ ਪਤਾ ਲੱਗ ਜਾ, ਨਾਲੇ ਉਹਨੂੰ ਰਹਿਣ ਦੇ, ਰਹਿਣ ਦੇ, ਦਸ ਦਿਨ ਰਹਿ ਗਈ, ਵੇਖੀ ਨਾ ਭੱਜੀ ਆਏਗੀ ਤੇ ਆਖੀ ਇੱਥੇ।
ਉਹ ਮੈਂ ਨਹੀਂ ਹੁਣ ਉਹਦੇ ਹੱਥ ਦੀਆਂ ਪੱਕੀਆਂ ਖਾਣੀਆਂ ਜੇ ਵਿਆਹ ਕੇ ਲਿਆਂਦੀ ਆ ਤੇ।
ਤੇ ਖਾਣੀਆਂ ਤੇ ਮੈਨੂੰ ਤਾਂ ਪਕਾ ਕੇ ਜਾ ਕੇ ਦੇ ਦਿੱਤੀਆਂ, ਹੁਣ ਤੂੰ ਖਾ ਲਾ।
ਉਹ ਤੁਹਾਡੀ ਨਾ ਆਪ ਹੀ ਜਬਦੀ ਮਾਤੀ ਮਾਰੀ ਗਈ ਆ, ਚੌਵੀ ਘੰਟੇ ਤੁਸੀਂ ਲੜਾਈ ਕਰਦੇ ਰਹਿੰਦੇ ਜੇ ਤੇ ਕੀ ਤੁਹਾਨੂੰ ਉਹ ਚੰਗੀ ਤਰ੍ਹਾਂ ਪੁੱਛੇ।
ਉਹ ਨਹੀਂ ਬੋਲਦੀ, ਉਹ ਤੇ ਦੂਣਾ ਬੋਲਦੀ, ਮਾਂ ਨੇ ਪੜਾ ਕੇ ਘੱਲਿਆ ਪੈਂਦਾ ਬੋਲੀ, ਮਾਂ ਨੇ ਜੀ ਆਖਣ ਦਾ ਦੱਸਿਆ ਹੀ ਨਹੀਂ ਉਹਨੂੰ ਵੀ ਜੀ ਆਖਣਾ ਕਿਸੇ ਨੂੰ ਜੀ ਆਖਣਾ ਵਾ।
ਉਹ ਚੱਲ ਏਦਾਂ ਨਹੀਂ ਬੋਲੀਦਾ ਹੁੰਦਾ, ਨਵੇਂ ਨਵੇਂ ਰਿਸ਼ਤੇਦਾਰੀ ਆ ਤੇ ਤੁਸੀਂ ਹੁਣੇ ਉਹਨਾਂ ਦੇ ਨਾਲ ਲੜਾਈ ਕਰੀ ਜਾਂਦੇ ਜੀ।
ਤੇ ਜਾ ਫਿਰ, ਜੇ ਤੇਰਾ ਨਹੀਂ ਜੀ ਲੱਗਦਾ ਤੇ ਜਾ ਤੂੰ ਵੀ ਉੱਥੇ ਚੱਲ ਜਾ।
ਚੱਲ ਜੂੰਗਾ ਮੈਂ।
ਚੱਲ ਇਹ ਆ ਵੀ ਲਸਣ ਤੇ ਹੋ ਜਾਊਗਾ ਖਾਣ ਜੋਗਾ, ਜੇ ਮਿਹਨਤ ਕੀਤੀ ਆ ਤੇ। ਉਹ ਕਿਤੇ ਬਹਿ ਜਾ ਕਰ ਘੜੀ, ਰੈਸਟ ਕਰ ਲਿਆ ਕਰ।
ਉਹ ਬਾਹਰ ਸੁੱਕੀਆਂ ਸੀ ਤੇ ਮੈਂ ਕਿਹਾ ਪਤਾ ਨਹੀਂ ਹੁੰਦਾ, ਝੱਟ ਹੀ ਦਿਨ ਬਦਲ ਜਾਂਦੇ ਤੇ ਮੈਂ ਥੋੜੀਆਂ ਥੋੜੀਆਂ ਅੰਦਰ।
ਆ ਫਾਹ ਲੈਣੋਂ ਹਟਦੀ ਨੀ ਕੰਮ ਕਰਦੇ, ਕਦੀ ਕੋਈ ਕਦੀ ਪਾਥੀਆਂ ਪੱਥਣ ਡੈ ਪੈਂਦੀਆਂ, ਕਦੀ ਕੁਛ ਕਰਨ ਡੈ ਪੈਂਦੀਆਂ, ਇੰਨਾ ਹੀ ਬੜਾ ਬਚੀ ਬਚਾਈ ਰਿਹਾ।
ਉਹ ਚੱਲ ਕੋਈ ਨਹੀਂ, ਥੋੜਾ ਥੋੜਾ ਕਰਾਂਗੀ ਤੇ ਸਰੀਰ 'ਚ ਜਾਨ ਫਿਰੇਗੀ ਮਾਸਾ।
ਆ ਜਾਨ ਫਿਰੇਗੀ ਸਰੀਰ 'ਚ। ਆ ਮੈਂ ਉੱਥੇ ਸਬਜ਼ੀ ਕੋਟ ਕੇ ਆਇਆ ਵਾਂ ਤੇ ਮੇਰਾ ਜ਼ੋਰ ਹੋ ਗਿਆ ਵਾ, ਉੱਤੋਂ ਧੁੱਪ ਬੜੀ ਪੈਣ ਡਈ ਆ।
ਚਲੋ ਕੋਈ ਨਹੀਂ, ਮੈਂ ਆ ਲਾ ਲਾਂ।
ਆ ਰੱਖ ਉੱਥੇ ਤੇ ਰੈਸਟ ਕਰ ਘੜੀ।
ਪਾਣੀ ਲਿਆਵਾਂ?
ਨਹੀਂ ਪਾਣੀ ਤਾਂ ਮੈਂ ਮੋਟਰ ਤੋਂ ਪੀ ਆਇਆ, ਚੱਲਣ ਡਈ ਸੀ ਮੋਟਰ, ਪੱਠਿਆਂ ਨੂੰ ਲਾਇਆ ਸੀ ਪਾਣੀ।
ਹਾਂ, ਤੇ ਮੈਂ ਆਹ ਦੋ ਕੁ ਫੇਰੇ ਹੋਰ ਲੈ ਆਈ ਆਵਾਂ ਫਿਰ।
ਉਹ ਰੱਖ ਦੇ ਬਾਲਟਾ ਇੱਥੇ, ਤੈਨੂੰ ਇੱਥੇ ਨਾ ਕਾਹਲੀਆਂ ਪਈਆਂ ਰਹਿੰਦੀਆਂ ਕੰਮ ਦੀਆਂ, ਆਪਣੇ ਵੱਲ ਵੇਖਿਆ ਕਰ।
ਤੇ ਹੁਣ ਕੰਮ ਕਰਾਂਗੀ ਤੇ ਫੇਰ ਹੀ ਗੁਜ਼ਾਰੇ ਹੋਣੇ ਆ।
ਆ ਜਾ।
ਮੇਰੀ ਗੱਲ ਸੁਣ, ਮੈਂ ਕਹਿਣ ਡਿਆ ਵੀ ਵਾਹਵਾ ਟਾਈਮ ਹੋ ਗਿਆ ਵਾ, ਇੱਕ ਵਾਰੀ ਟੈਸਟ ਕਰਾਈਏ ਤੇਰੇ ਸਾਰੇ।
ਦੱਸੋ। ਕਿੰਨੇ ਪੈਸੇ ਲੈ ਲੈਂਦੇ ਟੈਸਟਾਂ ਤੇ?
ਉਹ ਸ਼ਦੈਣੇ ਪੈਸੇ ਲੱਗ ਜਾਣਗੇ, ਪਤਾ ਤਾਂ ਲੱਗ ਜੂਗਾ ਵੀ ਠੀਕ ਠਾਕ ਆ।
ਅਗਲਿਆਂ ਦਾ ਮੂੰਹ ਹਿੱਲਣਾ ਹੁੰਦਾ, ਤਿੰਨ ਚਾਰ ਹਜ਼ਾਰ ਰੁਪਈਆ ਝੱਟ ਬਣਾ ਲੈਂਦੇ ਨੇ।
ਮੁੜ ਕੇ ਕੰਮ ਜਦੋਂ ਵੱਧ ਜਾਂਦਾ ਤੇ ਫਿਰ ਖਰਚਾ ਜ਼ਿਆਦਾ ਹੁੰਦਾ ਤੇ ਨਾਲੇ ਸਰੀਰ ਨੂੰ ਤੰਗੀ। ਉਧਰੋਂ ਮੁੜ ਕੇ ਉਹ ਕੁੜੀ ਦਾ ਵੀ ਧਿਆਨ ਇੱਥੇ ਰਹਿੰਦਾ, ਉਹ ਵੀ ਵਿਚਾਰੇ ਤੰਗ ਹੁੰਦੇ ਆ।
ਚੱਲ ਕੋਈ ਗੱਲ ਨਹੀਂ, ਆ ਥੋੜੇ ਜਿਹੇ ਕੰਮ ਕੁੰਮ ਦੇ ਦਿਨ ਹੋ ਜਾਂਦੇ ਆ ਨਾ, ਹੁਣ ਕਣਕਾਂ ਲਾਗੇ ਲਾਗੇ ਆਉਣ ਡਈਆਂ ਨੇ ਤੇ ਸਾਂਭੀਆਂ ਜਾਂਦੀਆਂ ਤੇ ਫਿਰ ਚੈੱਕ ਕਰਾਵਾਂਗੇ ਜਾ ਕੇ।
ਆ ਗੋਇਆ ਗੋਇਆ ਪੱਥਣ ਵਾਲਾ ਨਾ ਪਾਥੀਆਂ ਵਾਲਾ ਕੰਮ ਛੱਡ ਛੱਡ, ਠੀਕ ਆ ਕਿ ਨਹੀਂ?
ਤੇ ਇੰਨੇ ਮਹਿੰਗੇ ਤਾਂ ਗੈਸ ਨੇ।
ਕੋਈ ਗੱਲ ਨਹੀਂ, ਜਦੋਂ ਅੱਗੇ ਬਿਮਾਰ ਆ ਉਦੋਂ ਵੀ ਟਾਈਮ ਲੰਘਿਆ, ਹੁਣ ਵੀ ਲੰਘ ਜੂਗਾ, ਠੀਕ ਆ ਕਿ ਨਹੀਂ?
ਹੁਣ ਤੇਰਾ ਉਦਾਂ ਹੀ ਨੌ ਸੌ ਰੁਪਈਆ ਲਾ ਲੈਂਦੇ ਨੇ ਸਿਲੰਡਰ ਵਾਲੇ, ਤੇ ਇੰਨੇ ਪੈਸੇ ਆਉਣ ਵੀ ਕਿੱਥੋਂ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਆਉਣ, ਆਪੇ ਆਈ ਜਾਂਦੇ ਆ, ਚਲਾਈ ਜਾਂਦਾ ਮਹਾਰਾਜ ਕੰਮ। ਮੁੜ ਕੇ ਐਵੇਂ ਪੈ ਜਾਏਗੀ ਫੇਰ ਥੱਕ ਟੁੱਟ ਕੇ।
ਮੈਂ ਤੇ ਤਾਂ ਡਈ ਹਾਂ ਲਾਉਣ ਵੀ ਚੱਲ ਸਹਿਜੇ ਸਹਿਜੇ ਸਾਹ ਲੈਂਦੀ ਲੈਂਦੀ ਦੋ ਚਾਰ ਫੇਰੇ ਲਾ ਲਏ ਤੇ ਬਹਿ ਜਾਂਦੀ ਆ।
ਅੱਜ ਐਤਵਾਰ ਆ, ਅੱਜ ਪਤਾ ਨਹੀਂ ਡਾਕਟਰ ਆਇਆ ਹੋਏਗਾ ਨਾ, ਤੇ ਕੱਲ ਨੂੰ ਜਾਈਏ ਤੇ ਡਾਕਟਰ ਨੂੰ ਮਿਲੀਏ ਤੇ ਇੱਕ ਵਾਰੀ ਸਾਰੇ ਟੈਸਟ ਕਰਾ ਲਈਏ ਤੇਰੇ।
ਵੇਖ ਲਓ, ਇੰਨੇ ਪੈਸੇ ਹੈਗੇ ਕੋਲ?
ਉਹ ਚੱਲ ਪੈਸਿਆਂ ਦਾ ਹੋ ਜਾਊਗਾ, ਮੁੜ ਕੇ ਜ਼ਿਆਦਾ ਬਿਮਾਰ ਹੋ ਗਈ ਫਿਰ ਕੋਈ ਨੁਕਸ ਨਿਕਲ ਆਇਆ, ਫਿਰ ਵੀ ਤਾਂ ਲਾਉਣਾ ਹੀ ਆ, ਭਾਵੇਂ ਚੁੱਕ ਕੇ ਲਈਏ।
ਮੈਂ ਸੋਚਣ ਡਈ ਆ ਅੱਗੇ ਵੀ ਜਿੰਨੇ ਪੈਸੇ ਲੱਗੇ ਚੁੱਕ ਚੁੱਕ ਕੇ ਲਾਈ ਜਾਂਦੇ, ਫਸਲ ਦੇ ਸਾਰੇ ਉੱਥੇ ਕੱਟੇ ਜਾਣੇ ਆ।
ਉਹ ਚੱਲ ਉਹਨਾਂ ਵਿਚਾਰਿਆਂ ਸੰਨੀ ਹੋਣਾ ਨੇ ਬਥੇਰਾ ਸਾਥ ਦਿੱਤਾ ਸੀ, ਸ਼ਰਨ ਹੋਣਾ ਨੇ, ਤੇ ਉਹਨਾਂ ਦੇ ਸਗੋਂ ਦੇਣ ਵਾਲੇ ਆ ਪੈਸੇ, ਉਹਨਾਂ ਕਣਕ ਆਉਂਦੀ ਦੇ ਦਾਂਗੇ, ਕੋਈ ਗੱਲ ਨਹੀਂ।
ਮੈਂ ਇੱਕ ਗੱਲ ਕਵਾਂ, ਉਹਦਾ ਕੁੜੀ ਦਾ ਇੱਕ ਰੁਪਈਆ ਨਾ ਸਾਡੇ ਵੱਲ ਲਾਵੇ।
ਨਹੀਂ, ਉਹਦਾ ਕਿਉਂ ਰੱਖਣਾ ਵਾ?
ਧੀਆਂ ਧਿਆਣੀਆਂ ਵਿਚਾਰੀਆਂ ਆਪਣੇ ਘਰ ਵੱਸਦੀਆਂ ਰਹਿਣ।
ਉਹ ਜ਼ੋਰ ਨਹੀਂ ਨਾ ਪਿਆ, ਵਾਪਸ ਨਹੀਂ ਹੋਏ, ਦੇ ਦਾਂਗੇ ਹੁਣ ਮਹੀਨਾ ਦੇ ਇੱਕ ਰਹਿ ਗਿਆ ਸਾਰਾ।
ਆਹੋ, ਨਹੀਂ ਉਹਦੇ ਵੱਲ ਕੋਈ ਹਜ਼ਾਰ ਖੰਡ ਵੱਧ ਭਾਈ ਚੱਲ ਜੇ, ਇੰਨਾ ਵੇਖ ਲਿਆ, ਉਹਨੂੰ ਆਖਿਓ ਵੀ ਪੁੱਤ ਮੈਨੂੰ ਜੋ ਵੀ ਲੱਗਾ ਦੱਸ ਦੇ, ਤੇ ਉਦਾਂ ਹੀ ਉਹਨੂੰ ਮੇਰੀ ਧੀ ਦੇ ਹੱਥ ਤੇ ਪੈਸੇ ਧਰ ਦਿਓ।
ਓਏ ਉਹ ਤਾਂ ਮੈਨੂੰ ਪਤਾ ਹੀ ਆ ਜਿੰਨੇ ਉਹਦੇ ਕੋਲ ਲਏ ਆ।
ਮੈਂ ਕਈ ਵਾਰੀ ਏਦਾਂ ਸੋਚ ਲੈਂਦੀ ਆ ਵੀ ਜੇ ਭਲਾ ਕੁੜੀ ਵੀ ਨਾ ਹੁੰਦੀ ਤੇ ਕੀ ਕਰਨਾ?
ਕਰਨਾ ਕੀ ਫਿਰ, ਰੱਬ ਹੀ ਜਾਣਦਾ ਜੋ ਹੋਵੇ।
ਕੌਣ ਸਾਡੀ ਬਾਤ ਪੁੱਛਦਾ?
ਠੀਕ ਹੈ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਉਹਨਾਂ ਦਾ ਵੀ ਟਾਈਮ ਲੰਘਦਾ ਹੀ ਆ। ਤੂੰ ਇਹ ਸ਼ੁਕਰ ਕਰ ਵੀ ਤੇਰੀ ਕੁੜੀ ਹੈਗੀ ਆ। ਮੈਂ ਫਿਰ ਚੱਕੀ ਤੋਂ ਆਟਾ ਲੈ ਆਵਾਂ।
ਮੈਂ ਤਾਂ ਕਹਿੰਦੀ ਰੋਟੀ ਖਾ ਲੈਂਦੇ ਪਹਿਲਾਂ।
ਰੋਟੀ ਮੈਂ ਆਣ ਕੇ ਖਾਣਾ ਵਾ, ਆਟਾ ਲਿਆ ਕੇ ਤੇ ਮੈਂ ਮੁੜ ਕੇ ਨਹਾ ਲਾਂ ਮਾੜਾ ਜਿਹਾ।
ਚਲ ਜਾਓ ਫਿਰ, ਜਾਓ ਜਾਓ।
ਹੈਂ, ਆ ਗਿਆ ਜੀ ਮੈਂ।
ਮੈਂ ਵੀ ਤਾਂ ਦੋ ਕੁ ਭਾਂਡੇ ਉਹ ਮਾਂਜ ਲੈਂਦੀ।